ਮਿਹਰ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਸਤਿਗੁਰੂ ਜੀ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਬਾਣੀ ਆਸਾ ਰਾਗ ਸਾਧ ਸੰਗਤ ਜੀ ਆਰੰਭ ਹੁੰਦਾ ਹੈ। 347 ਅੰਗ ਤੇ ਇਹ ਰਾਗ ਆਰੰਭ ਹੁੰਦਾ ਹੈ। ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ ਮੰਗਲਾਚਰਨ ਕਰਦੇ ਹੋਏ ਭਾਈ ਇਸ ਰਾਗ ਦੀ ਆਰੰਭਤਾ ਕਰਦੇ ਹਨ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਪਾਤਸ਼ਾਹ ਜੀ ਬਚਨ ਕਰਦੇ ਹਨ, ਉਹ ਭਲੀ ਪੂਰਨ ਪ੍ਰਮਾਤਮਾ ਪਰਮੇਸ਼ਰ ਇੱਕ ਸਰੂਪ ਹੈ, ਉਹਦੀ ਮੂਰਤ ਸੱਤ ਹੈ, ਕਾਲ ਤੋਂ ਪਰੇ ਹੈ, ਕਾਲ ਤੋਂ ਰਹਿਤ ਹੈ। ਉਹ ਕਰਤਾ ਹੈ, ਸਾਰੀ ਸ੍ਰਿਸ਼ਟੀ ਦਾ ਪਾਲਣਹਾਰਾ ਮੋਹਰੀ ਹੈ, ਸ੍ਰਿਸ਼ਟੀ ਨੂੰ ਬਣਾਉਣ ਵਾਲਾ ਪੁਰਖ ਪਰਮੇਸ਼ਰ ਹੈ। ਅਕਾਲ ਪੁਰਖ ਨਿਰਭਉ ਭੈ ਤੋਂ ਪਰੇ ਹੈ, ਭੈ ਤੋਂ ਰਹਿਤ ਹੈ, ਨਿਰਵੈਰ ਹੈ। ਭਾਈ ਜਿਹਦਾ ਕਿਸੇ ਨਾਲ ਵੈਰ ਨਹੀਂ ਹੈ, ਸਾਰੀ ਸ੍ਰਿਸ਼ਟੀ ਨੂੰ ਇੱਕ ਸਮਵਿਰਤੀ ਨਾਲ ਦੇਖਦਾ ਹੈ, ਇਸ ਕਰਕੇ ਉਹ ਨਿਰਵੈਰ ਹੈ। ਜਿਹੜਾ ਕੋਈ ਉਹਦੇ ਵਿੱਚ ਜੀਵ ਆਤਮਾ ਲੀਨ ਹੁੰਦੀ ਹੈ, ਉਹ ਵੀ ਨਿਰਵੈਰ ਬਣ ਜਾਂਦੀ ਹੈ। ਕਾਲ ਮੂਰਤ, ਉਹਦੀ ਮੂਰਤ ਕਾਲ ਤੋਂ ਰਹਿਤ ਹੈ, ਕਿਉਂ ਸਰੀਰਾਂ ਵਿੱਚ ਨਹੀਂ ਹੈ, ਸਰੀਰਾਂ ਤੋਂ ਪਰੇ ਹੈ, ਇਸ ਕਰਕੇ ਕਾਲ ਉਹਦੀ ਮੂਰਤ ਹੈ। ਕਾਲ ਤੋਂ ਭਾਵ ਕਿ ਕਾਲ ਦਾ ਖੰਡਨ ਕਰਦਾ ਅਜੂਨੀ ਸੈਭੰ ਜੂਨਾਂ ਤੋਂ ਪਰੇ ਹੈ, ਕਿਉਂਕਿ ਜੇ ਕਾਲ ਹੀ ਨਹੀਂ ਹੈ, ਉਹਦੀ ਸਰੀਰ ਹੀ ਨਹੀਂ, ਉਹ ਇਸ ਕਰਕੇ ਜੂਨਾਂ ਵਿੱਚ ਨਹੀਂ ਹੈ। ਜੂਨੀ ਸੈਭੰ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ ਪਿਆਰਿਓ ਉਹ ਪ੍ਰਭੂ ਦੀ, ਹਰੀ ਦੀ, ਪਰਮੇਸ਼ਰ ਦੀ ਪ੍ਰਾਪਤੀ ਹੈ ਜੀ। ਆਓ ਸਤਿਗੁਰੂ ਜੀ ਸ਼ਬਦ ਦੀ ਰਮਤਾ ਕਰਦੇ ਹਨ। ਰਾਗ ਆਸਾ ਮਹੱਲਾ ਪਹਿਲਾ, ਘਰ ਪਹਿਲਾ ਸੋ ਦਰ। ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਦੀ ਬਾਣੀ ਆਸਾ ਰਾਗ ਹੈ, ਪਹਿਲੇ ਗੁਰੂ ਦੀ ਬਾਣੀ ਹੈ। ਘਰ ਪਹਿਲੇ ਘਰ ਸੁਰ ਤਾਲ ਦੇ ਵਿੱਚ ਪਾਤਸ਼ਾਹ ਜੀ ਬਾਣੀ ਦੀ ਅਲਾਪ ਕਰਦੇ ਹਨ। ਬਾਣੀ ਨੂੰ ਸੋ ਦਰ ਬਾਣੀ ਦਾ ਨਾਮ ਹੈ। ਇਹ ਪਾਤਸ਼ਾਹ ਜੀ ਬਚਨ ਕਰਦੇ ਹਨ, ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ।
ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਬੇਨਤੀ ਕਰਦੇ ਹਨ, ਹੇ ਪ੍ਰਭੂ ਜੀਓ, ਹੇ ਹਰੀ ਜੀਓ, ਹੇ ਪਰਮੇਸ਼ਰ ਜੀਓ, ਸੋ ਦਰ ਕੇਹਾ, ਸੋ ਘਰ ਕੇਹਾ। ਕਹਿੰਦੇ ਉਹ ਦਰ ਕਿਹੋ ਜਿਹਾ ਹੈ, ਉਹ ਘਰ ਕਿਹੋ ਜਿਹਾ ਹੈ, ਉਹ ਜਗ੍ਹਾ ਕਿਹੋ ਜਿਹੀ ਹੈ, ਜਿਤ ਬਹਿ ਸਰਬ ਸਮਾਲੇ, ਜਿੱਥੇ ਬਹਿ ਕੇ ਤੂੰ ਸਾਰੇ ਜੀਵਾਂ ਦੀ ਸਤਿਗੁਰੂ ਜੀ ਕਹਿੰਦੇ ਸੰਭਾਲ ਕਰਦਾ ਹੈ। ਉਹ ਕਿਹੜੀ ਜਗ੍ਹਾ ਹੈ, ਉਹ ਕਿਹੋ ਜਿਹੀ ਜਗ੍ਹਾ ਹੈ, ਉਹ ਦਰ ਕਿਹੋ ਜਿਹਾ ਹੈ ਜਿੱਥੇ ਬਹਿ ਕੇ ਪਾਤਸ਼ਾਹ ਜੀ ਕਹਿੰਦੇ ਤੂੰ ਜੀਵਾਂ ਦੀ ਸੰਭਾਲ ਕਰਦਾ ਹੈ। ਜਿਤ ਬਹਿ ਸਰਬ ਸਮਾਲੇ, ਸਾਰੇ ਜੀਆਂ ਨੂੰ ਤੂੰ ਸੰਭਾਲਦਾ ਹੈ। ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਬਾਵਨ ਹਾਰੇ। ਪਾਤਸ਼ਾਹ ਜੀ ਕਹਿੰਦੇ ਵਾਜੇ ਤੇਰੇ ਨਾਦ ਅਨੇਕ ਅਸੰਖਾ, ਅਨੇਕਾਂ ਹੀ ਮਨੁੱਖ ਜੀਵ, ਅਸੰਖਾ ਸੰਖ ਮਨੁੱਖ ਨੂੰ ਕਹਿੰਦੇ ਆ। ਸਤਿਗੁਰੂ ਜੀ ਕਹਿੰਦੇ ਅਨੇਕਾਂ ਹੀ ਜੀਵ ਅਨੇਕਾਂ ਹੀ ਧੁਨਾਂ ਦੇ ਵਿੱਚ ਤੈਨੂੰ ਲਾਪ ਕਰਦੇ ਹਨ। ਵਾਜੇ ਤੇਰੇ ਨਾਦ, ਨਾਦ ਕਹਿੰਦੇ ਹਨ ਧੁਨ ਨੂੰ, ਅਨੇਕਾਂ ਹੀ ਆਵਾਜ਼ਾਂ ਦੇ ਵਿੱਚ, ਧੁਨਾਂ ਦੇ ਵਿੱਚ ਤੈਨੂੰ ਮਹਿਸੂਸ ਕਰਦੇ ਹਨ। ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਅਨੇਕਾਂ ਹੀ ਆਵਾਜ਼ਾਂ ਦੇ ਵਿੱਚ, ਧੁਨਾਂ ਦੇ ਵਿੱਚ ਅਨੇਕਾਂ ਹੀ ਅਸੰਖ, ਅਨੇਕਾਂ ਹੀ ਜੀਵ, ਅਸੰਖਾਂ ਤੋਂ ਭਾਵ ਅਨੇਕਾਂ ਹੀ ਆਵਾਜ਼ਾਂ ਹਨ ਤੇ ਧੁਨਾਂ ਹਨ ਤੇ ਅਨੇਕਾਂ ਹੀ ਜੀਵ ਹਨ ਜਿਹੜੇ ਤੈਨੂੰ ਮਹਿਸੂਸ ਕਰਦੇ ਹਨ, ਤੇਰਾ ਸਿਮਰਨ ਕਰਦੇ ਹਨ, ਤੈਨੂੰ ਯਾਦ ਕਰਦੇ ਹਨ। ਕੇਤੇ ਤੇਰੇ ਵਾਵਨ ਹਾਰੇ, ਤੈਨੂੰ ਗਾਉਣ ਵਾਲੇ ਅਨੇਕਾਂ ਹੀ ਹਨ। ਕੇਤੇ ਤੇਰੇ ਰਾਗ ਪਰੀ ਸੋ ਕਹੀਐ, ਕੇਤੇ ਤੇਰੇ ਗਾਵਨ ਹਾਰੇ। ਅਨੇਕਾਂ ਹੀ ਸਤਿਗੁਰੂ ਜੀ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਰਾਗ ਰਾਗਣੀਆਂ ਹਨ, ਅਨੇਕਾਂ ਹੀ ਕੇਤੇ ਤੇਰੇ ਰਾਗ ਪਰੀ ਸਿਉ ਕਹੀਐ। ਸਤਿਗੁਰੂ ਜੀ ਕਹਿੰਦੇ ਅਨੇਕਾਂ ਹੀ ਤੇਰੇ ਰਾਗ ਹਨ, ਰਾਗਣੀਆਂ ਹਨ, ਜਿਨ੍ਹਾਂ ਵਿੱਚ ਗੁਰਮੁਖ ਜਨ, ਭਗਤ ਜਨ ਤੈਨੂੰ ਲਾਪਦੇ ਹਨ, ਤੈਨੂੰ ਗਾਉਂਦੇ ਹਨ। ਕਹੀਐ, ਤੈਨੂੰ ਕਹਿਣਾ ਕਰਦੇ ਹਨ, ਤੇਰੀ ਸੋਭਾ ਗਾਉਂਦੇ ਹਨ। ਉਹ ਅਨੇਕਾਂ ਹੀ ਰਾਗ ਤਾਲ ਹਨ ਜਿਹਦੇ ਵਿੱਚ ਤੈਨੂੰ ਗਾਇਆ ਜਾਂਦਾ, ਤੇਰੀ ਸੋਭਾ ਕੀਤੀ ਜਾਂਦੀ ਹੈ। ਕੇਤੇ ਤੇਰੇ ਵਾਵਨ ਹਾਰੇ, ਅਨੇਕਾਂ ਹੀ ਤੈਨੂੰ ਗਾਉਣ ਵਾਲੇ ਹਨ। ਪਾਤਸ਼ਾਹ ਜੀ ਕਹਿੰਦੇ ਵਾਵਨ ਹਾਰੇ ਤੈਨੂੰ ਗਾਉਂਦੇ ਹਨ। ਗਾਵਨ ਤੁਧ ਨੂੰ ਪਵਨ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਫਿਰ ਪਾਤਸ਼ਾਹ ਜੀ ਸੋਭਾ ਕਰਦੇ ਹਨ। ਕਹਿੰਦੇ ਇੱਥੋਂ ਤੱਕ ਸਤਿਗੁਰੂ ਜੀ ਕਹਿੰਦੇ ਗਾਵਨ ਤੁਧ ਨੂੰ ਪਵਨ ਪਾਣੀ ਬੈਸੰਤਰ। ਕਹਿੰਦੇ ਪੌਣ ਵੀ ਤੈਨੂੰ, ਪਾਣੀ ਵੀ ਤੈਨੂੰ ਗਾਉਂਦਾ, ਪੌਣ ਤੇਰੀ ਹਵਾ ਜਿਹੜੀ ਹੈ ਉਹ ਵੀ ਆਪਣੀ ਧੁਨ ਦੇ ਵਿੱਚ ਤੈਨੂੰ ਗਾ ਰਹੀ ਹੈ। ਹਵਾ ਵਿੱਚ ਵੀ ਧੁਨੀ ਪੈਦਾ ਹੁੰਦੀ ਨਾ, ਹਵਾ ਵਿੱਚ ਹੀ ਧੁਨੀ ਪੈਦਾ ਹੁੰਦੀ ਹੈ। ਸਤਿਗੁਰੂ ਜੀ ਕਹਿੰਦੇ ਹਵਾ ਜਿਹੜੀ ਪੌਣ ਹੈ ਉਹ ਵੀ ਤੈਨੂੰ ਗਾਉਣਾ ਕਰਦੀ ਹੈ, ਤੇਰੀ ਸੋਭਾ ਕਰਦੀ ਹੈ। ਪਾਣੀ ਜਿਹੜਾ ਉਹ ਵੀ ਤੈਨੂੰ ਗਾ ਰਿਹਾ ਹੈ। ਬਸੰਤਰ ਅਗਨ ਤੈਨੂੰ ਗਾ ਰਹੀ ਆਪਣੀ ਧੁਨ ਦੇ ਵਿੱਚ, ਉਹਦੀ ਵੀ ਆਵਾਜ਼ ਉਤਪੰਨ ਹੁੰਦੀ ਹੈ ਨਾ ਧੁਨ। ਸਤਿਗੁਰੂ ਜੀ ਕਹਿੰਦੇ ਪੌਣ ਪਾਣੀ ਬੈਸੰਤਰ ਅਗਨੀ ਵੀ ਤੈਨੂੰ ਗਾ ਰਹੀ ਹੈ, ਗਾਵੇ ਰਾਜਾ ਧਰਮ ਦੁਆਰੇ। ਕਹਿੰਦੇ ਤੇਰੇ ਦਵਾਰ ਤੇ ਖੜਾ ਹੋਇਆ ਧਰਮਰਾਜ ਵੀ ਤੈਨੂੰ ਗਾਉਣਾ ਕਰਦਾ, ਤੇਰੀ ਸੋਭਾ ਕਰਦਾ। ਧਰਮਰਾਜ ਵੀ ਤੇਰੀ ਗਾ ਕੇ ਤੇਰੀ ਉਪਮਾ ਕਰਦਾ, ਤੇਰੇ ਦਰ ਤੇ ਖੜਾ। ਗਾਵਨ ਤੁਧਨੋ ਚਿੱਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ। ਫਿਰ ਗੱਲ ਕਰਦੇ ਨੇ ਮਹਾਰਾਜ, ਕਹਿੰਦੇ ਗਾਵਨ ਤੁਧ ਨੂੰ ਚਿੱਤਰ ਗੁਪਤ, ਜਿਹੜਾ ਦਿਨ ਰਾਤ ਦਾ ਲੇਖਾ ਲਿਖਦਾ, ਜਿਹੜਾ ਹਿਸਾਬ ਦਿੰਦਾ ਧਰਮਰਾਜ ਨੂੰ, ਉਹ ਚਿੱਤਰ ਗੁਪਤ ਹੈ। ਦਿਨ ਅਤੇ ਰਾਤ ਦਾ ਸਤਿਗੁਰੂ ਜੀ ਕਹਿੰਦੇ ਉਹ ਲੇਖਾ ਲਿਖਦਾ, ਸਾਡੇ ਕਰਮਾਂ ਦਾ ਹਿਸਾਬ ਰੱਖਦਾ। ਜਿਹੜੇ ਅਸੀਂ ਦਿਨ ਰਾਤ ਵਿੱਚ ਕਰਮ ਕਰਦੇ ਆ ਨਾ ਜ਼ਿੰਦਗੀ ਵਿੱਚ, ਉਹਨੂੰ ਨੋਟ ਕਰਦਾ, ਉਹ ਧਰਮਰਾਜ ਨੂੰ ਸਾਡਾ ਹਿਸਾਬ ਦਿੰਦਾ। ਤੇ ਮਹਾਰਾਜ ਜੀ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਗਾਵਨ ਤੁਧ ਨੂੰ ਚਿੱਤ ਗੁਪਤ ਲਿਖ ਜਾਣਨ। ਚਿੱਤਰ ਗੁਪਤ ਵੀ ਜਿਹੜਾ ਲੇਖਾ ਲਿਖਦੇ ਹਨ, ਲਿਖ ਲਿਖ ਕੇ ਧਰਮਰਾਜ ਅੱਗੇ ਜਾ ਕੇ ਵਿਚਾਰ ਕਰਦੇ ਹਨ, ਉਹ ਵੀ ਤੇਰੇ ਅੱਗੇ ਸਿਰ ਨਵਾਉਂਦੇ ਹਨ। ਉਹ ਵੀ ਦਰਵਾਜ਼ੇ ਤੇ ਖੜੇ ਤੈਨੂੰ ਗਾਉਣਾ ਕਰਦੇ ਹਨ, ਤੈਨੂੰ ਨਮਸਕਾਰ ਕਰਦੇ ਹਨ। ਗਾਵਨ ਤੁਧ ਨੂੰ ਈਸ਼ਰ ਬ੍ਰਹਮਾ ਦੇਵੀ, ਸੋਹਣ ਤੇਰੇ ਸਦਾ ਸਵਾਰੇ। ਕਹਿੰਦੇ ਗਾਵਨ ਤੁਧ ਨੂੰ ਈਸ਼ਰ ਬ੍ਰਹਮਾ ਦੇਵੀ, ਈਸ਼ਰ ਵਰਗੇ ਬ੍ਰਹਮਾ ਵਰਗੇ ਦੇਵਤੇ ਜਿਹੜੇ ਹਨ ਉਹ ਵੀ ਤੇਰੇ ਦਰ ਤੇ ਸੋਭਦੇ ਹਨ, ਤੈਨੂੰ ਗਾਉਣਾ ਕਰਦੇ ਹਨ, ਤੇਰੀ ਸੋਭਾ ਕਰਦੇ ਹਨ, ਸੋਭਨੀਕ ਹੁੰਦੇ ਹਨ। ਗਾਵਨ ਤੁਧ ਨੂੰ ਇੰਦਰ ਇੰਦਰਾਸਨ ਬੈਠੇ, ਦੇਵਤੇ ਆਦਰ ਨਾਲੇ। ਕਿੰਨੇ ਹੀ ਇੰਦਰ ਇੰਦਰ ਦੇਵਤੇ ਜਿਹੜੇ ਹਨ। ਪਾਤਸ਼ਾਹ ਜੀ ਕਹਿੰਦੇ ਗਾਵਨ ਤੁਧ ਨੂੰ ਇੰਦਰ ਇੰਦਰਾਸਨ ਬੈਠੇ। ਕਹਿੰਦੇ ਇੰਦਰ ਦੇ ਵੀ ਅੱਗੇ ਇੰਦਰਾਸਨ, ਕਈ ਆਸਨ ਤੈਨੂੰ ਪੁਕਾਰਦੇ ਹਨ, ਗਾਉਂਦੇ ਹਨ, ਬੈਠੇ ਹੋਏ ਤੈਨੂੰ ਸਿਮਰਦੇ ਹਨ, ਤੈਨੂੰ ਯਾਦ ਕਰਦੇ ਹਨ। ਦੇਵਤੇ ਦੇਖੋ, ਦੇਵਤੇ ਵੀ ਤੇਰੀ ਸੋਭਾ ਗਾਉਂਦੇ ਹਨ, ਪਰਮਾਤਮਾ ਦੀ, ਹਰੀ ਦੀ, ਪ੍ਰਭੂ ਦੀ ਉਹ ਗਾਇਨ ਕਰਦੇ ਹਨ। ਗਾਵਨ ਤੁਧ ਨੂੰ ਸਿੱਧ ਸਮਾਧੀ ਅੰਦਰ, ਗਾਵਨ ਤੁਧਨੋ ਸਾਧ ਵਿਚਾਰੇ। ਸਤਿਗੁਰੂ ਜੀ ਕਹਿੰਦੇ ਗਾਵਨ ਤੁਧਨੋ ਸਿੱਧ ਜਿਹੜੇ ਹਨ, ਸਿੱਧ ਸਮਾਧਾਂ ਵਾਲੇ ਜਿਹੜੇ ਲੋਕ ਹਨ, ਭਗਤ ਜਨ ਜਿਹੜੇ ਸਿੱਧੀ ਨੂੰ ਸਿੱਧ ਕਰਨ ਵਾਸਤੇ ਤੈਨੂੰ ਸਿੱਧੀਆਂ ਧਾਰਨ ਕਰਦੇ ਹਨ, ਸਮਾਧੀਆਂ ਲਾ ਕੇ ਜਿਹੜੇ ਸਾਧੂ ਜਨ ਬੈਠੇ ਹਨ, ਉਹ ਵੀ ਤੈਨੂੰ ਗਾਉਣਾ ਕਰਦੇ ਹਨ, ਚਿੱਤ ਵਿੱਚ ਤੈਨੂੰ ਗਾਉਂਦੇ ਹਨ। ਗਾਵਨ ਤੁਧਨੋ ਸਿੱਧ ਸਮਾਧੀ ਅੰਦਰ, ਗਾਵਨ ਤੁਧਨੋ ਸਾਧ ਵਿਚਾਰੇ, ਸਾਧ ਜਨ ਭਗਤ ਜਨ ਤੈਨੂੰ ਗਾਉਣਾ ਕਰਦੇ ਹਨ। ਗਾਵਨ ਤੁਧਨੋ ਜਤੀ ਸਤੀ ਸੰਤੋਖੀ, ਗਾਵਨ ਤੁਧਨੋ ਵੀਰ ਕਰਾਰੇ। ਆਸ਼ਾ ਜੀ ਕਹਿੰਦੇ ਜਤੀ ਸਤੀ ਸੰਤੋਖੀ ਜਿਨ੍ਹਾਂ ਨੇ ਪਦਵੀਆਂ ਲੈ ਲਈਆਂ, ਉਹ ਵੀ ਤੈਨੂੰ ਗਾਉਣਾ ਕਰਦੇ ਹਨ। ਗਾਵਨ ਤੁਧਨੋ ਵੀਰ ਕਰਾਰੇ, ਵੀਰ ਸੂਰਮੇ ਜਿਨ੍ਹਾਂ ਨੂੰ ਕਹਿੰਦੇ ਹਨ, ਵੱਡੇ ਸੂਰਮੇ ਜਿਹੜੇ ਵੀਰ ਹਨ, ਉਹ ਵੀ ਤੈਨੂੰ ਗਾਉਣਾ ਕਰਦੇ ਹਨ। ਗਾਵਨ ਤੁਧਨੋ ਪੰਡਤ ਪੜੈ ਰੁਖੀਸਰ ਜੁਗ ਜੁਗ ਵੇਦਾ ਨਾਲੇ। ਇੱਥੇ ਪੰਕਤੀ ਦੇ ਵਿੱਚ ਗਾਵਨ ਤੁਧਨੋ ਪੰਡਤ ਪੜ੍ਹੇ ਹੈ, ਕਿਉਂਕਿ ਇਹ ਸੌ ਦਰ ਦੀ ਸ਼ਰਮਤਾ ਦੇ ਵਿੱਚ ਵੀ ਸੌ ਦਰ ਹੁੰਦਾ ਹੈ। ਜਿੰਨੀ ਵਾਰੀ ਆਇਆ ਕੁਝ ਨਾ ਕੁਝ ਵਿੱਚ ਪੰਕਤੀਆਂ ਵਿੱਚ ਚੇਂਜ ਹੁੰਦਾ। ਇੱਥੇ ਪਾਤਸ਼ਾਹ ਜੀ ਨੇ ਲਿਖਿਆ ਪੜ੍ਹੇ, ਗਾਵਨ ਤੁਧਨੋ ਪੰਡਤ ਪੜ੍ਹੇ ਰਖੀਸਰ ਜੁਗ ਜੁਗ ਵੇਦਾ ਨਾਲੇ। ਪਾਤਸ਼ਾਹ ਜੀ ਕਹਿੰਦੇ ਪੰਡਤ ਵੀ ਵੇਦ ਪੜ੍ਹ ਕੇ, ਵੇਦਾਂ ਵਿੱਚ ਵੀ ਇਹ ਲਿਖਿਆ, ਪੰਡਤਾਂ ਨੇ ਜਿਹੜੀ ਪੜ੍ਹਾਈ ਕੀਤੀ ਉੱਥੇ ਵੀ ਤੇਰੀ ਉਸਤਤੀ ਹੈ। ਕਹਿੰਦੇ ਕੋਈ ਗ੍ਰੰਥ ਨਹੀਂ ਹੈ ਜਿੱਥੇ ਤੇਰੀ ਉਸਤਤ ਨਾ ਹੋਵੇ। ਕਹਿੰਦੇ ਪੰਡਤ ਵੀ ਤੇਰੀ ਗਾ ਕੇ ਉਸਤਤ ਗਾਣਾ ਕਰਦੇ ਹਨ। ਗਾਵਣ ਤੁਧ ਨੂੰ ਪੰਡਤ ਪੜ੍ਹੈ ਰਖੀਸਰ ਜੁਗ ਜੁਗ ਵੇਦਾ ਨਾਲੇ। ਜੁਗਾ ਜੁਗਾ ਤੇ ਭਗਤ ਵੇਦ ਸ਼ਾਸਤਰਾਂ ਵਿੱਚ ਵੀ ਤੇਰੀ ਸੋਭਾ ਹੈ। ਗਾਵਨ ਤੁਧ ਨੂੰ ਮੋਹਣੀਆਂ ਮਨ ਮੋਹਣ ਸੁਰਗ ਮੱਛ ਪਿਆਲੇ। ਕਹਿੰਦੇ ਗਾਵਨ ਤੁਧ ਨੂੰ ਮੋਹਣੀਆਂ ਮਨ ਮੋਹਣ, ਸੋਹਣੇ ਜਿਹੜੇ ਲੋਕ ਮੋਹਣੀਆਂ ਇਸਤਰੀਆਂ ਜਿਹੜੀਆਂ ਉਹ ਵੀ ਤੇਰੇ ਗੁਣ ਗਾਇਨ ਕਰਦੇ ਹਨ। ਸੁਰਗ ਮੱਛ ਦੇ ਜਿਹੜੇ ਵਾਰਸ ਹਨ, ਜਿਹੜੇ ਉੱਥੇ ਵਸਦੇ ਹਨ ਸੁਰਗਾਂ ਦੇ ਵਿੱਚ, ਉਹ ਵੀ ਤੇਰੀ ਸੋਭਾ ਹੀ ਗਾਉਂਦੇ ਹਨ। ਗਾਵਨ ਤੁਧ ਨੂੰ ਰਤਨੋ ਪਾਏ ਤੇਰੇ 68 ਤੀਰਥ ਨਾਲੇ। ਕਹਿੰਦੇ 68 ਤੀਰਥ ਜਿੱਥੇ ਲੋਕ ਜਾਂਦੇ ਨਾ 68 ਤੀਰਥਾਂ ਦੇ, ਉੱਥੇ ਵੀ ਤੇਰਾ ਹੀ ਗਾਇਨ ਹੁੰਦਾ, ਉੱਥੇ ਵੀ ਤੇਰੀ ਸੋਭਾ ਗਾਈ ਜਾਂਦੀ ਹੈ। ਗਾਵਨ ਤੁਧ ਨੂੰ ਰਤਨੋ ਪਾਏ ਤੇਰੇ 68 ਤੀਰਥ ਨਾਲੇ। ਕਹਿੰਦੇ 68 ਤੀਰਥਾਂ ਨੂੰ ਤੁਹਾਨੂੰ ਗਾ ਕੇ ਉਹ 68 ਤੀਰਥਾਂ ਦਾ ਫਲ ਪ੍ਰਾਪਤ ਹੋ ਜਾਂਦਾ ਹੈ। ਤੈਨੂੰ ਗਾਉਣ ਦੇ ਨਾਲ ਨਾ ਜਪਣ ਦੇ ਨਾਲ ਪਾਤਸ਼ਾਹ ਜੀ ਕਹਿੰਦੇ ਪਰਮੇਸ਼ਰ ਜੀਓ 68 ਤੀਰਥਾਂ ਦਾ ਫਲ ਪ੍ਰਾਪਤ ਹੁੰਦਾ। ਗਾਵਨ ਤੁਧ ਨੂੰ ਜੋਧ ਮਹਾਬਲ ਸੂਰਾ, ਗਾਵਨ ਤੁਧ ਨੂੰ ਖਾਣੀ ਚਾਰੇ।
ਜੋਧ ਮਹਾਬਲ ਸੂਰ ਵੀ ਤੈਨੂੰ ਗਾਉਣਾ ਕਰਦੇ ਹਨ। ਖਾਣੀ ਚਾਰ ਖਾਣੀਆਂ ਨਾ ਖਾਣੀ, ਉਹ ਖਾਣੀਆਂ ਦੇ ਵਿੱਚ ਵੀ ਤੈਨੂੰ ਗਾਇਆ ਜਾਂਦਾ। ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰੱਖੇ ਤੇਰੇ ਧਾਰੇ। ਕਹਿੰਦੇ ਖੰਡ ਮੰਡਲ ਬ੍ਰਹਮੰਡ ਜਿਹੜੇ ਹਨ, ਜਿੱਥੇ ਉੱਥੇ ਵੀ ਤੇਰਾ ਵਾਸ ਹੈ, ਉੱਥੇ ਵੀ ਤੇਰੀ ਸੋਭਾ ਹੀ ਗਾਈ ਜਾਂਦੀ ਹੈ। ਖੰਡ ਮੰਡਲ ਬਰ ਭੰਡਾ, ਕਰ ਕਰ ਰੱਖੇ ਤੇਰੇ ਧਾਰੇ। ਇਹ ਵੀ ਤੇਰੇ ਪੈਦਾ ਕੀਤੇ ਹਨ, ਧਾਰਨ ਕੀਤੇ ਹੋਏ ਹਨ। ਕਹਿੰਦੇ ਇੱਥੇ ਵੀ ਤੈਨੂੰ ਸਿਮਰਿਆ ਜਾਂਦਾ ਹੈ। ਸੇਈ ਤੁਧ ਨੂੰ ਗਾਵਨ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਤੇ ਪਾਤਸ਼ਾਹ ਜੀ ਕਹਿੰਦੇ ਸੇਈ ਤੁਧ ਨੂੰ ਗਾਵਨ ਜੋ ਤੁਧ ਭਾਵਨ। ਕਹਿੰਦੇ ਗਾਉਂਦੇ ਸਾਰੇ ਹਨ, ਪਰ ਜਿਹੜਾ ਤੈਨੂੰ ਭਾ ਜਾਵੇ, ਤੈਨੂੰ ਚੰਗਾ ਲੱਗੇ, ਉਹੀ ਤੇਰਾ ਭਗਤ ਬਣਦਾ। ਸੇਈ ਤੁਧ ਨੂੰ ਗਾਵਨ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਕਹਿੰਦੇ ਜਿਹੜੇ ਅੰਦਰੋਂ ਭਗਤੀ ਕਰਦੇ ਹਨ, ਪਾਤਸ਼ਾਹ ਜੀ ਕਹਿੰਦੇ ਤੇਰੀ ਭਾਵਨਾ ਦੇ ਨਾਲ ਉਹ ਤੇਰੀ ਪ੍ਰਾਪਤੀ ਕਰ ਲੈਂਦੇ ਹਨ, ਉਹ ਆਪਣੇ ਆਤਮਾ ਨੂੰ ਰੰਗ ਚਾੜ੍ਹ ਲੈਂਦੇ ਹਨ। ਗਾਣ ਵਾਲੀ ਤੇ ਸਾਰੀ ਸ੍ਰਿਸ਼ਟੀ ਹੈ, ਬ੍ਰਹਮੰਡ ਖੰਡ ਗਾ ਰਹੇ ਹਨ। ਪ੍ਰਭੂ ਨੂੰ, ਹਰੀ ਨੂੰ ਬ੍ਰਹਮੰਡ ਖੰਡ ਵੀ ਗਾ ਰਹੇ ਹਨ, ਦੇਵਤੇ ਵੀ ਗਾ ਰਹੇ ਹਨ। ਗਿਣ ਕੇ ਮਹਾਰਾਜ ਨੇ ਦੱਸਤੇ ਗੁਰੂ ਨਾਨਕ ਪਾਤਸ਼ਾਹ ਨੇ। ਪਰ ਪਾਤਸ਼ਾਹ ਜੀ ਕਹਿੰਦੇ ਸੇਈ ਤੁਧ ਨੂੰ ਗਾਵਨ ਜੋ ਤੁਧ ਭਾਵਨ। ਕਹਿੰਦੇ ਜਿਹਦੇ ਤੋਂ ਤੁਸੀਂ ਭਾਵਨਾ, ਤੁਸੀਂ ਭਾ ਜਾਵੋ, ਜਿਹਨੂੰ ਚੰਗੇ ਲੱਗੋ, ਉਹੀ ਤੁਹਾਡਾ ਭਗਤ ਤੁਹਾਡੇ ਅੰਦਰੋਂ ਤੁਹਾਨੂੰ ਗਾਉਣਾ ਕਰਦਾ। ਉਹਦੇ ਹਿਰਦੇ ਨੂੰ ਰੰਗ ਚੜ੍ਹ ਜਾਂਦਾ ਭਗਤੀ ਦਾ, ਜਿਹੜੇ ਅੰਦਰੋਂ ਤੁਹਾਨੂੰ ਸਹਿਜ ਦੇ ਵਿੱਚ ਆ ਕੇ ਗਾਉਣਾ ਕਰਦੇ ਹਨ। ਹੋਰ ਕੇਤੇ ਤੁਧ ਨੂੰ ਗਾਵਨ ਸੇ ਮੈਂ ਚਿਤ ਨਾ ਆਵਨ, ਨਾਨਕ ਕਿਆ ਵਿਚਾਰੇ। ਪਾਤਸ਼ਾਹ ਜੀ ਦੇਖੋ ਜਵਾਬ ਦੇ ਰਹੇ ਹਨ। ਕਹਿੰਦੇ ਹੋਰ ਵੀ ਅਨੇਕਾਂ ਹਨ, ਹੋਰ ਕੇਤੇ ਤੁਧ ਨੂੰ ਗਾਵਨ ਸੇ ਮੈਂ ਚਿਤ ਨਾ ਆਵਨ। ਕਹਿੰਦੇ ਗਿਣਤੀ ਤੋਂ ਪਰੇ ਗਾਉਂਦੇ ਹਨ ਤੈਨੂੰ। ਕਹਿੰਦੇ ਚੇਤਾ ਵੀ ਨਹੀਂ ਰਹਿੰਦੇ ਕਿ ਕਿੰਨਾ ਕੁ ਗਾਉਂਦੇ ਹਨ, ਕੌਣ ਕਿਹੜੇ ਕਿਹੜੇ ਤੈਨੂੰ ਗਾ ਰਹੇ ਹਨ। ਹੋਰ ਕੇਤੇ ਤੁਧ ਨੂੰ ਗਾਵਨ ਅਨੇਕਾਂ ਹੀ, ਸਤਿਗੁਰੂ ਜੀ ਕਹਿੰਦੇ ਹੋਰ ਵੀ ਗਾਣ ਵਾਲੇ ਹਨ, ਜਿਹੜਾ ਨਾਨਕ ਕਿਆ ਵਿਚਾਰੇ। ਬਾਦਸ਼ਾਹ ਜੀ ਕਹਿੰਦੇ ਮੈਂ ਵਿਚਾਰਾ ਕੀ ਕਰ ਸਕਦਾ, ਕਿੰਨੀ ਕੁ ਵਿਚਾਰ ਕਰ ਲਾਂ, ਕਿੰਨੇ ਕੁ ਗਾਉਣ ਵਾਲੇ ਹਨ। ਸੇ ਮੈਂ ਚਿਤ ਨਾ ਆਵਣ। ਕਹਿੰਦੇ ਕਈ ਤਾਂ ਚੇਤੇ ਹੀ ਨਹੀਂ ਰਹਿੰਦੇ ਕਿ ਇੰਨੇ ਗਾ ਰਹੇ ਹਨ। ਕਹਿੰਦੇ ਚਿੱਤ ਵਿੱਚ ਵੀ ਨਹੀਂ ਹਨ ਕਈ ਗਾਣ ਵਾਲੇ, ਅਨੇਕਾਂ ਹੀ ਤੈਨੂੰ ਗਾਉਣ ਵਾਲੇ ਹਨ। ਨਾਨਕ ਕਿਆ ਵਿਚਾਰੇ। ਪਾਤਸ਼ਾਹ ਜੀ ਕਹਿੰਦੇ ਮੇਰੇ ਵਿਚਾਰ ਵਿੱਚ ਵੀ ਨਹੀਂ, ਮੈਂ ਕਿਸ ਤਰ੍ਹਾਂ ਵਿਚਾਰ ਕਰ ਸਕਦਾ, ਅਨੇਕਾਂ ਗਾਉਣ ਵਾਲੇ ਤੇਰੀ ਉਸਤਤ ਗਾ ਰਹੇ ਹਨ। ਸੋਈ ਸੋਈ ਸਦਾ ਸੱਚ ਸਾਹਿਬ, ਸੱਚ ਸਾਚੀ ਨਾਈ, ਸੋਈ ਸੋਈ ਸਦਾ ਸੱਚ ਸਾਹਿਬ। ਪਾਤਸ਼ਾਹ ਜੀ ਕਹਿੰਦੇ ਉਹ ਸਾਹਿਬਾਂ ਦਾ ਵੀ ਸਾਹਿਬ ਹੈ, ਸੱਚਾ ਸਾਹਿਬ ਹੈ, ਉਹ ਜਿਹੜਾ ਸਦਾ ਸਥਿਰ ਰਹਿਣ ਵਾਲਾ, ਸੋਈ ਸੋਈ ਸਦਾ ਸੱਚ ਸਾਹਿਬ, ਸਦਾ ਸੱਚ ਰਹਿਣ ਵਾਲਾ ਹੈ। ਕਹਿੰਦੇ ਉਹਦਾ ਮਾਲਕ ਜਿਹੜਾ ਹੈ ਨਾ ਹਰੀ ਪ੍ਰਭੂ, ਉਹਦਾ ਨਾਮ ਸੱਚਾ ਹੈ, ਉਹ ਠਾਕਰ ਪਰਮੇਸ਼ਰ ਸਦਾ ਹੀ ਸੱਚ ਰਹਿਣ ਵਾਲਾ ਹੈ। ਸੋਈ ਸੋਈ ਸਦਾ ਸੱਚ ਸਾਹਿਬ, ਸਾਚਾ ਸਾਚੀ ਨਾਈ। ਕਹਿੰਦੇ ਉਹ ਸੱਚਾ ਉਹਦਾ ਨਾਮ ਹੈ, ਕਹਿੰਦੀ ਉਹਦੀ ਉਸਤਤ ਸੱਚੀ ਹੈ, ਉਹ ਸਦਾ ਹੀ ਮੌਜੂਦ ਰਹਿਣ ਵਾਲਾ ਹੈ। ਭੀ ਹੋਸੀ ਜਾਏ ਨਾ ਜਾਸੀ, ਰਚਨਾ ਜਿਨ ਰਚਾਈ। ਪਾਤਸ਼ਾਹ ਜੀ ਕਹਿੰਦੇ ਹੁਣ ਵੀ ਸੱਚ ਹੈ, ਵੀ ਸੱਚ ਹੈ, ਹੋਸੀ ਆਉਣ ਵਾਲੇ ਸਮੇਂ ਵਿੱਚ ਵੀ ਪਾਤਸ਼ਾਹ ਜੀ ਕਹਿੰਦੇ ਉਹ ਸੱਚ ਹੀ ਹੈ। ਕਿਉਂ? ਰਚਨਾ ਜਿਨ ਰਚਾਈ, ਇਹ ਰਚਨਾ ਸ੍ਰਿਸ਼ਟੀ ਜਿਹੜੀ ਉਹਦੀ ਰਚੀ ਹੋਈ ਹੈ, ਪ੍ਰਭੂ ਦੀ ਰਚਨਾ ਹੈ। ਪਾਤਸ਼ਾਹ ਜੀ ਕਹਿੰਦੇ ਉਹਦੀ ਰਚੀ ਹੋਈ ਸ੍ਰਿਸ਼ਟੀ ਹੈ, ਉਹ ਮਾਲਕ ਸਦਾ ਹੀ ਸੱਚ ਹੈ, ਹੁਣ ਵੀ ਸੱਚ ਹੈ, ਅੱਗੇ ਵੀ ਸੱਚ ਹੈ। ਕਿਉਂ? ਸ੍ਰਿਸ਼ਟੀ ਉਹਦੀ ਬਣਾਈ ਹੋਈ ਖੇਡ ਹੈ, ਉਹ ਖੇਡ ਰਿਹਾ ਹੈ, ਖਤਮ ਵੀ ਕਰ ਸਕਦਾ, ਬਣਾ ਵੀ ਸਕਦਾ। ਰੰਗੀ ਰੰਗੀ ਭਾਤੀ ਜਿਨਸੀ ਮਾਇਆ ਜਿਨ ਪਾਈ। ਇਹ ਮਾਇਆ ਹੈ ਉਹ ਮਾਲਕ ਦੀ, ਪ੍ਰਭੂ ਦੀ। ਰੰਗੀ ਰੰਗੀ ਭਾਂਤੀ, ਅਨੇਕਾਂ ਹੀ ਰੰਗ ਰਚੇ ਹੋਏ ਹਨ। ਤੇ ਪਾਤਸ਼ਾਹ ਜੀ ਕਹਿੰਦੇ ਮਾਇਆ ਜਿਨ ਉਪਾਈ, ਇਹ ਮਾਇਆ ਉਹਦੀ ਪਾਈ ਹੋਈ, ਬਣਾਈ ਹੋਈ ਹੈ ਸ੍ਰਿਸ਼ਟੀ। ਕਰ ਕਰ ਦੇਖੇ ਕੀਤਾ ਆਪਣਾ, ਜੋ ਤਿਸ ਦੀ ਵਡਿਆਈ। ਉਹਦੀ ਵਡਿਆਈ ਐਸੀ ਹੈ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਕਰ ਕਰ ਦੇਖੈ ਕੀਤਾ ਆਪਣਾ। ਉਹ ਕਰਦਾ ਵੀ ਹੈ ਦੇਖੋ, ਤੇ ਉਹ ਦੇਖ ਵੀ ਰਿਹਾ ਹੈ। ਸੰਸਾਰ ਦੇ ਵਿੱਚ ਜਿੰਨੀ ਕਾਰ ਚੱਲ ਰਹੀ ਉਹ ਆਪ ਕਰ ਰਿਹਾ, ਸ੍ਰਿਸ਼ਟੀ ਨੂੰ ਚਲਾ ਰਿਹਾ ਤੇ ਉਹ ਸ੍ਰਿਸ਼ਟੀ ਨੂੰ ਦੇਖਦਾ ਵੀ ਆਪ ਹੀ ਹੈ, ਦੇਖ ਵੀ ਆਪ ਹੀ ਰਿਹਾ ਤੇ ਚਲਾ ਵੀ ਆਪ ਰਿਹਾ। ਦੋਵਾਂ ਜਗ੍ਹਾ ਤੇ ਆਪ ਵਰਤ ਰਿਹਾ। ਕਰ ਕਰ ਦੇਖੇ ਕੀਤਾ ਆਪਣਾ, ਜੋ ਤਿਸ ਦੀ ਵਡਿਆਈ। ਪਾਤਸ਼ਾਹ ਜੀ ਕਹਿੰਦੇ ਉਹਦੀ ਐਸੀ ਵਡਿਆਈ ਹੈ ਪ੍ਰਭੂ ਦੀ, ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਨਾ ਜਾਈ। ਪਾਤਸ਼ਾਹ ਜੀ ਕਹਿੰਦੇ ਉਹਦੇ ਅੱਗੇ ਹੁਕਮ ਨਹੀਂ ਪਰ ਚੱਲ ਸਕਦਾ। ਜੋ ਤਿਸ ਭਾਵੈ ਸੋਈ ਕਰਸੀ। ਜੋ ਪਿਆਰੇ ਉਹਨੂੰ ਭਾਉਂਦਾ ਮਾਲਕ ਨੂੰ, ਪ੍ਰਭੂ ਨੂੰ, ਉਹੀ ਕੁਛ ਕਰਦਾ ਉਹ। ਜਿਹੜਾ ਉਹਨੂੰ ਚੰਗਾ ਲੱਗਦਾ ਹੈ ਨਾ ਪਰਮਾਤਮਾ ਨੂੰ, ਪ੍ਰਭੂ ਨੂੰ, ਪਾਤਸ਼ਾਹ ਜੀ ਕਹਿੰਦੇ ਉਹੀ ਪ੍ਰਭੂ ਕਰਦਾ, ਉਹੀ ਠਾਕਰ ਕਰਦਾ। ਸੋਈ ਕਰਸੀ ਫਿਰ ਹੁਕਮ ਨਾ ਕਰਨਾ ਜਾਈ। ਕਹਿੰਦੇ ਉਹਦੇ ਤੇ ਅਸੀਂ ਹੁਕਮ ਨਹੀਂ ਚਲਾ ਸਕਦੇ। ਜਿਵੇਂ ਕਹਿ ਦਿੰਦੇ ਆ ਨਾ ਅਸੀਂ ਇੱਕ ਦੂਜੇ ਨੂੰ, ਇਹੀ ਕੁਝ ਕਰਨਾ, ਇਹੀ ਕੁਝ ਹੋਣਾ, ਅਸੀਂ ਆਪਸ ਦੇ ਵਿੱਚ ਕਹਿ ਦਿੰਦੇ ਆ, ਪਰ ਪਿਆਰੇ ਉੱਥੇ ਨਹੀਂ ਇਹ ਚੱਲਦਾ।
ਸਾਡੀ ਮਰਜ਼ੀ ਨਹੀਂ ਉੱਥੇ ਚੱਲਦੀ ਕਿ ਜੋ ਕੁਛ ਅਸੀਂ ਕਹਿਣਾ ਉਹੀ ਹੋਣਾ। ਇੱਥੇ ਤਾਂ ਜਿੱਦ ਕਰਦੇ ਹਾਂ ਆਪਸ ਦੇ ਵਿੱਚ, ਆਹ ਕੁਝ ਹੀ ਹੋਣਾ ਚਾਹੀਦਾ, ਐਵੇਂ ਹੋਣਾ ਚਾਹੀਦਾ। ਪਰ ਪਿਆਰਿਓ, ਕਹਿਣ ਦੀਆਂ ਗੱਲਾਂ, ਉਹ ਕਰਨ ਵਾਲਾ ਤਾਂ ਕਰਤਾ ਪਰਮਾਤਮਾ ਹੈ। ਉਹ ਸ੍ਰਿਸ਼ਟੀ ਦੇ ਵਿੱਚ ਜੋ ਕਰਨਾ ਉਹਨੇ ਕਰਨਾ। ਸਾਡੇ ਕਹੇ ਹੋਈਆਂ ਗੱਲਾਂ, ਸਾਡੇ ਵਰਤੇ ਹੋਏ ਨੁਕਤੇ ਨਹੀਂ ਚੱਲਣੇ, ਕਿਉਂਕਿ ਪਰਮਾਤਮਾ ਦੇ ਹੁਕਮ ਵਿੱਚ ਸ੍ਰਿਸ਼ਟੀ ਪੈਦਾ ਹੋਈ ਹੈ। ਪਰਮਾਤਮਾ ਦੇ ਹੁਕਮ ਨਾਲ ਹੀ ਇਹਨੇ ਖਤਮ ਹੋ ਜਾਣਾ। ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨਾ ਕਰਨਾ ਜਾਈ। ਉਹ ਤੇ ਪਿਆਰਿਓ ਸਾਡਾ ਹੁਕਮ ਨਹੀਂ, ਉਹ ਪਰਮਾਤਮਾ ਦਾ ਹੁਕਮ ਚੱਲਦਾ। ਹੁਕਮ ਨਾ ਕਰਨਾ ਜਾਈ, ਅਸੀਂ ਹੁਕਮ ਨਹੀਂ ਕਰ ਸਕਦੇ, ਹੁਕਮ ਪਰਮਾਤਮਾ ਦਾ। ਅਸੀਂ ਉਹਦੇ ਚਰਨਾਂ ਵਿੱਚ ਬੇਨਤੀ ਕਰ ਸਕਦੇ ਹਾਂ, ਜੋਦੜੀ ਕਰ ਸਕਦੇ ਹਾਂ ਮਹਾਰਾਜ ਦੇ ਚਰਨਾਂ ਵਿੱਚ ਕੀ ਤਰਸ ਕਰਕੇ ਉਹ ਸਾਡੀ ਬੇਨਤੀ ਸੁਣ ਲਵੇ। ਸੋ ਪਾਤਸ਼ਾਹ ਸਾਹ ਪਾਤ ਸਾਹਿਬ, ਨਾਨਕ ਐਨ ਰਜਾਈ। ਪਾਤਸ਼ਾਹ ਜੀ ਅਖੀਰਲੀ ਤੁਕ ਵਿੱਚ ਬਚਨ ਕਰਦੇ ਹਨ, ਕਹਿੰਦੇ ਉਹ ਮਾਲਕ ਜਿਹੜਾ ਪਾਤਸ਼ਾਹਾਂ ਦਾ ਪਾਤਸ਼ਾਹ ਹੈ, ਸੋ ਪਾਤਸ਼ਾਹੋ ਸਾਹ ਪਾਤ ਸਾਹਿਬ, ਨਾਨਕ ਐਨ ਰਜਾਈ। ਕਹਿੰਦੇ ਮਾ ਨਾਨਕ ਤੇਰੀ ਰਜਾ ਵਿੱਚ ਰਹਿੰਦਾ। ਪਾਤਸ਼ਾਹ ਜੀ ਖੁਦ ਸੇਵਕ ਬਣਦੇ ਹਨ, ਕਹਿੰਦੇ ਮੈਂ ਨਾਨਕ ਤੁਹਾਡੀ ਰਜਾ ਵਿੱਚ ਰਹਿਣਾ ਸਦਾਈ। ਤੁਸੀਂ ਪਾਤਸ਼ਾਹਾਂ ਦੇ ਵੀ ਸ਼ਾਹ ਹੋ, ਤੁਸੀਂ ਸਮਰੱਥ ਦੇਵ ਹੋ, ਸਾਹਿਬ ਹੋ, ਤੇ ਅਸੀਂ ਤੁਹਾਡੇ ਦਰ ਦੇ ਸੇਵਕਾਂ। ਪਾਤਸ਼ਾਹ ਜੀ ਕਹਿੰਦੇ ਤੁਹਾਡੀ ਹੁਕਮ, ਤੁਹਾਡੀ ਰਜਾ ਸਾਨੂੰ ਮੰਨਣੀ ਚਾਹੀਦੀ ਹੈ। ਇਹ ਭਾਈ ਸੋ ਦਰ ਸ਼ਬਦ ਦੀ ਵਿਚਾਰ ਹੈ। ਇੱਥੇ ਸ਼ਬਦ ਦੀ ਸਮਾਪਤੀ ਹੁੰਦੀ ਹੈ। ਅਗਲਾ ਸ਼ਬਦ ਸੋ ਪੁਰਖ ਨਿਰੰਜਨ ਇਹ ਆਰੰਭ ਹੁੰਦਾ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਜੀ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।